ਭਾਈ, ਅਸੀਂ ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ, ਜੋ ਕਿ ਗਨਿਕਾ ਦੀ ਸਾਖੀ। ਸੂਆ ਪੜਾਵਤ ਗਨਿਕਾ ਤਰੀ, ਸੋ ਹਰ ਨੈਨੋ ਕੀ ਪੁੱਤਰੀ। ਚੰਦਰਮਣੀ ਨਾਮ ਦੀ ਇੱਕ ਵੇਸਵਾ ਬਦਕਾਰ ਔਰਤ ਖਾਨਗੀ ਹੋਈ ਹੈ, ਜੋ ਅੱਠੇ ਪਹਿਰ ਪਰਾਏ ਪੁਰਸ਼ਾਂ ਨਾਲ ਵਿਸ਼ੈ ਭੋਗ ਕਰਦੀ ਅਤੇ ਸ਼ਰਾਬ ਪੀਂਦੀ ਹੁੰਦੀ ਸੀ। ਇੱਕ ਦਿਨ ਮੂਸਲੇਧਾਰ ਮੀਂਹ ਪੈ ਰਿਹਾ ਸੀ। ਉਸ ਵੇਲੇ ਉਸ ਦੇ ਬੂਹੇ ਵਿੱਚ ਇੱਕ ਮਹਾਤਮਾ ਆਣ ਕੇ ਖੜੋ ਗਏ। ਉਹਨਾਂ ਸੰਤਾਂ ਦੇ ਹੱਥ ਵਿੱਚ ਇੱਕ ਤੋਤਾ, ਤੋਤੇ ਦਾ ਪਿੰਜਰਾ ਸੀ। ਮੀਂਹ ਦੇ ਜ਼ੋਰ ਕਰਕੇ ਮਹਾਤਮਾ ਜੀ ਦੇ ਕੱਪੜੇ ਭਿੱਜ ਗਏ ਸਨ ਅਤੇ ਪਾਲੇ ਕੜਕੇ ਦੰਦ ਕੜਿੱਕਾ ਵੱਜ ਰਿਹਾ ਸੀ। ਉਹਨਾਂ ਦੀ ਅਜਿਹੀ ਹਾਲਤ ਵੇਖ ਕੇ ਇਸਤਰੀ ਜਾਤ ਦੇ ਸੁਭਾਉ ਵੇਸਵਾ ਨੂੰ ਤਰਸ ਆ ਗਿਆ। ਉਸਨੇ ਛੇਤੀ ਨਾਲ ਉੱਠ ਕੇ ਮਹਾਤਮਾ ਜੀ ਨੂੰ ਅੰਦਰ ਬੁਲਾ ਕੇ ਪੀੜ੍ਹੀ ਉੱਤੇ ਬਿਠਾਇਆ ਅਤੇ ਅੱਗ ਦੀ ਅੰਗੀਠੀ ਕੋਲ ਲਿਆ ਰੱਖੀ। ਅੱਗ ਦੇ ਸੇਕ ਨਾਲ ਸਰਦੀ ਉਤਰ ਗਈ ਤੇ ਕੁਝ ਕੱਪੜੇ ਵੀ ਸੁੱਕ ਗਏ। ਇੰਨੇ ਨੂੰ ਮੀਂਹ ਵੀ ਥੰਮ ਗਿਆ ਤੇ ਸੰਤ ਤੁਰਨ ਲਈ ਉੱਠ ਖੜ੍ਹੇ ਹੋਏ। ਜਨ ਕੇ ਚਰਨ ਤੀਰਥ ਕੋਟ ਗੰਗਾ, ਕਰੋੜਾਂ ਗੰਗਾ ਨਾਲੋਂ ਵੀ ਪਵਿੱਤਰ ਸੰਤਾਂ ਦੇ ਚਰਨਾਂ ਦਾ ਘਰ ਵਿੱਚ ਪੈਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਚਰਨਾਂ ਦੇ ਦਰਸ਼ਨ ਦਾ ਪ੍ਰਭਾਵ ਅਤੇ ਬਿਰਥਾ ਨਾ ਸਾਧ ਮਿਲਾਪ ਦਾ ਅਜਿਹਾ ਫਲ ਹੋਇਆ ਕਿ ਵੇਸਵਾ ਨੇ ਉੱਠ ਕੇ ਸੰਤਾਂ ਦੇ ਚਰਨਾਂ ਉੱਤੇ ਸਿਰ ਰੱਖ ਦਿੱਤਾ ਤੇ ਬੇਨਤੀ ਕੀਤੀ, ਮਹਾਰਾਜ, ਮੈਂ ਸੁਣਦੀ ਹਾਂ ਇਸਤਰੀ ਦਾ ਪਰਮੇਸ਼ਰ ਪਤੀ ਹੈ, ਪਰ ਮੈਂ ਇੱਕ ਦਿਨ ਪੰਜਾਹ ਖਸਮ ਬਣਾ ਲੈਂਦੀ ਹਾਂ। ਜੋ ਪੈਸੇ ਲੈ ਕੇ ਮੇਰੇ ਬੂਹੇ ਉੱਤੇ ਆ ਜਾਵੇ, ਉਹ ਮੇਰਾ ਖਸਮ ਹੈ। ਫਿਰ ਜਦ ਉਸ ਦੇ ਪੈਸੇ ਮੁੱਕ ਜਾਣ ਤਾਂ ਮੈਂ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੀ ਹਾਂ। ਸੰਤ ਜੀ, ਇਸ ਕਰਕੇ ਮੇਰਾ ਤਾਂ ਪਰਮੇਸ਼ਰ ਹੀ ਕੋਈ ਨਾ ਹੋਇਆ, ਮੇਰੀ ਗਤੀ ਕਿਵੇਂ ਹੋਵੇਗੀ? ਉਸ ਦੀ ਇਹ ਦੀਨ ਬੇਨਤੀ ਸੁਣ ਕੇ ਦਿਆਲੂ ਸੰਤਾਂ ਦੇ ਮਨ ਵਿੱਚ ਦਇਆ ਆ ਗਈ। ਉਹਨਾਂ ਨੇ ਆਪਣੇ ਹੱਥ ਵਿਚਲਾ ਤੋਤੇ ਦਾ ਪਿੰਜਰਾ ਦੇ ਕੇ ਕਿਹਾ, ਪੁੱਤਰੀ, ਇਹ ਜੰਗਲ ਦਾ ਪੰਛੀ ਹੈ। ਅਸੀਂ ਹਰ ਰੋਜ਼ ਸਵੇਰੇ ਉੱਠ ਕੇ ਇਸ ਨੂੰ ਇਸ਼ਨਾਨ ਕਰਾ ਕੇ ਰਾਮ ਨਾਮ ਦਾ ਪੜ੍ਹਾਇਆ ਕਰਦੇ ਹਾਂ, ਸੋ ਤੂੰ ਇਸ ਨੂੰ ਰੋਜ਼ ਰਾਮ ਰਾਮ ਪੜ੍ਹਾਇਆ ਕਰ। ਇਹ ਕਹਿ ਕੇ ਸੰਤ ਚਲੇ ਗਏ। ਵੇਸਵਾ ਨੂੰ ਵੀ ਕਾਰ ਲੱਭ ਗਈ। ਹਰ ਰੋਜ਼ ਸਵੇਰੇ ਉੱਠ ਕੇ ਨਹਾਉਂਦੀ, ਫੇਰ ਤੋਤੇ ਨੂੰ ਨੁਹਾ ਕੇ ਉਸ ਦਾ ਪਿੰਜਰਾ ਆਪਣੇ ਕੋਲ ਰੱਖ ਕੇ ਕਹਿੰਦੀ, ਗੰਗਾ ਰਾਮ ਕਹੋ ਰਾਮ ਰਾਮ, ਅੱਗੋਂ ਤੋਤਾ ਵੀ ਵੇਸਵਾ ਦੇ ਕਹਿਣ ਵਾਂਗੂ ਗੰਗਾ ਰਾਮ ਕਹੋ ਰਾਮ ਰਾਮ ਕਹਿੰਦਾ। ਇਸ ਤਰ੍ਹਾਂ ਨਾਲ ਤੋਤੇ ਦੇ ਬਹਾਨੇ ਰਾਮ ਰਾਮ ਕਹਿੰਦਿਆਂ ਕਹਿੰਦਿਆਂ ਕੁਝ ਸਮਾਂ ਗੁਜ਼ਰ ਗਿਆ ਅਤੇ ਹਰ ਰੋਜ਼ ਇਸ ਤਰ੍ਹਾਂ ਰਾਮ ਰਾਮ ਕਰਦਿਆਂ ਤਿੰਨ ਚਾਰ ਘੰਟੇ ਬੀਤ ਜਾਂਦੇ ਸਨ। ਹੌਲੀ ਹੌਲੀ ਮਨ ਦੀ ਬਿਰਤੀ ਹੋਰ ਹੁੰਦੀ ਗਈ। ਜਿਉ ਸਾਬਨ ਕਾਪਰ ਉਜਲ ਹੋਤ, ਨਾਮ ਜਪਤ ਸਭ ਭਰਮ ਭਉ ਖੋਤ। ਗੁਰਵਾਕ ਹੈ ਰਾਮਕਲੀ ਮਹੱਲਾ ਪੰਜਵਾਂ। ਜਿਵੇਂ ਸਾਬਣ ਨਾਲ ਕੱਪੜੇ ਚਿੱਟੇ ਹੋ ਜਾਂਦੇ ਹਨ, ਇਵੇਂ ਹੀ ਰਾਮ ਨਾਮ ਜਪਣ ਕਰਕੇ ਮਨ ਤੋਂ ਪਾਪਾਂ ਦੀ ਮੈਲ ਕੱਟੀ ਗਈ ਤੇ ਮਨ ਸ਼ੁੱਧ ਹੋ ਗਿਆ। ਵੇਸਵਾ ਦਾ ਮਨ ਹੁਣ ਹੰਕਾਰੀ ਨਾ ਰਿਹਾ। ਜਿਹੜਾ ਮਨ ਅੱਗੇ ਵਿਸ਼ੈ ਭੋਗਾਂ ਦੀ ਚਾਹ ਕਰਦਾ ਸੀ, ਹੁਣ ਭੋਗਾਂ ਤੋਂ ਨਫ਼ਰਤ ਕਰਨ ਲੱਗ ਪਿਆ। ਜਿਹੜੇ ਕੰਮ ਅੱਗੇ ਚੰਗੇ ਲੱਗਦੇ ਸਨ, ਹੁਣ ਉਹ ਕੰਮ ਬੁਰੇ ਜਾਪਣ ਲੱਗ ਪਏ। ਬਸ ਅਬ ਮਨ ਉਲਟ ਸਨਾਤਨ ਹੁਆ। ਹੁਣ ਮਨ ਨੇ ਪਲਟਾ ਖਾਧਾ। ਮਨ ਆਪਣੇ ਚੰਚਲ ਸੁਭਾਅ ਨੂੰ ਛੱਡ ਕੇ ਸਥਿਰ ਹੋ ਗਿਆ। ਰਾਮ ਰਾਮ ਕਹਿੰਦਿਆਂ ਵੇਸਵਾ ਦੀ ਸਮਾਧੀ ਲੱਗ ਜਾਂਦੀ। ਉਹੀ ਪੇਸ਼ਾ ਕਮਾਉਣ ਵਾਲੀ ਹੁਣ ਪੇਸ਼ਾ ਛੱਡ ਕੇ ਸੇਵਾ ਕਰਨ ਦਾ ਕੰਮ ਕਰਨ ਲੱਗ ਪਈ। ਦੋ ਵੇਲੇ ਸਤ ਸੰਗ ਕਰਦੀ, ਭੁੱਖੇ ਨੂੰ ਰੋਟੀ ਤੇ ਨੰਗੇ ਨੂੰ ਕੱਪੜੇ ਦੇ ਕੇ ਆਪਣੇ ਧਨ ਨੂੰ ਸਫਲਾ ਕਰਨ ਲੱਗੀ। ਇੱਕ ਦਿਨ ਰਾਤ ਵੇਲੇ ਵੇਸਵਾ ਦੇ ਮੰਜੇ ਕੋਲ ਤੋਤੇ ਦਾ ਪਿੰਜਰਾ ਪਿਆ ਸੀ। ਗਰਮੀਆਂ ਦੇ ਦਿਨ ਸਨ, ਰਾਤ ਹਨੇਰੀ ਸੀ। ਇੱਕ ਛੋਟਾ ਜਿਹਾ ਸੱਪ ਉਸ ਪਿੰਜਰੇ ਵਿੱਚ ਚਲਾ ਗਿਆ। ਉਸ ਨੇ ਜਾ ਕੇ ਤੋਤੇ ਨੂੰ ਡੰਗ ਮਾਰਿਆ, ਜਿਸ ਕਰਕੇ ਤੋਤਾ ਮਰ ਗਿਆ ਤੇ ਸੱਪ ਉੱਥੇ ਬੈਠਾ ਰਿਹਾ। ਨਿੱਤ ਦੇ ਸਮੇਂ ਸਿਰ ਵੇਸਵਾ ਪਹਿਰ ਰਾਤ ਦੇ ਤੜਕੇ ਨਾਲ ਉੱਠੀ ਅਤੇ ਕੋਲ ਪਏ ਹੋਏ ਪਿੰਜਰੇ ਵੱਲ ਮੂੰਹ ਕਰਕੇ ਕਹਿਣ ਲੱਗੀ, ਗੰਗਾ ਰਾਮ ਕਹੋ ਰਾਮ ਰਾਮ। ਪਰ ਅੱਗੋਂ ਤੋਤਾ ਨਾ ਬੋਲਿਆ। ਵੇਸਵਾ ਨੇ ਫਿਰ ਕਿਹਾ, ਪਰ ਤੋਤੇ ਨੇ ਫਿਰ ਵੀ ਕੋਈ ਜਵਾਬ ਨਾ ਦਿੱਤਾ, ਜਿਸ ਕਰਕੇ ਵੇਸਵਾ ਨੇ ਜਾਣਿਆ ਤੋਤਾ ਸੁੱਤਾ ਪਿਆ ਹੈ। ਇਸ ਲਈ ਉਸਨੇ ਪਿੰਜਰੇ ਦੀ ਬਾਰੀ ਖੋਲ੍ਹੀ, ਹੱਥ ਪਾ ਦਿੱਤਾ। ਜਿਵੇਂ ਲਾਡ ਭਰੀ ਥਪਕੀ ਮਾਰ ਕੇ ਬਾਲ ਨੂੰ ਸੂਚਿਤ ਕਰੀਦਾ, ਐਵੇਂ ਹੀ ਉਸਨੇ ਤੋਤੇ ਨੂੰ ਪਿਆਰ ਨਾਲ ਥਪਕੀ ਮਾਰੀ ਅਤੇ ਕਿਹਾ, ਗੰਗਾ ਰਾਮ ਕਹੋ ਰਾਮ ਰਾਮ। ਤੋਤਾ ਤਾਂ ਪਹਿਲੇ ਹੀ ਮਰ ਚੁੱਕਾ ਸੀ। ਵੇਸਵਾ ਦਾ ਹੱਥ ਸੱਪ ਦੇ ਸਿਰ ਉੱਤੇ ਵੱਜਾ ਤਾਂ ਉਸਨੇ ਉਸਦੇ ਹੱਥ ਵਿੱਚ ਡੰਗ ਮਾਰ ਦਿੱਤਾ। ਡੰਗ ਵੱਜਦੇ ਸਾਰ ਹੀ ਵੇਸਵਾ ਮਰ ਗਈ। ਜਦ ਵੇਸਵਾ ਦੇ ਪ੍ਰਾਣ ਨਿਕਲੇ ਤਾਂ ਉਹ ਰਾਮ ਰਾਮ ਕਹਿ ਰਹੀ ਸੀ। ਇਸ ਕਰਕੇ ਉਹ ਨਰਕਾਂ ਨੂੰ ਨਾ ਗਈ ਅਤੇ ਵਿਮਾਨ ਉੱਤੇ ਚੜ੍ਹ ਕੇ ਬੈਕੁੰਠ ਜਾ ਬਿਰਾਜੀ। ਰਾਮ ਨਾਮ ਪਾਪੀਆਂ ਨੂੰ ਤਾਰਨ ਵਾਲਾ ਹੈ। ਭਾਈ ਗੁਰਦਾਸ ਜੀ ਨੇ ਇਸ ਪ੍ਰਸੰਗ ਨੂੰ ਉਚਾਰਿਆ ਹੈ। ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਆ। ਮਹਾਂਪੁਰਖ ਅਚਾਨਚੱਕ ਗਨਕਾ ਵਾੜੈ ਆਏ ਖਲੋਤਾ। ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸਨੂੰ ਦਿੱਤੋਸ ਤੋਤਾ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸਿਉਤਾ। ਲਿਵ ਲਾਗੀ ਉਸ ਤੋਤਿਓਂ ਨਿਤ ਪੜ੍ਹਾਏ ਕਰੈ ਅਸੋਤਾ। ਪਤਿਤ ਉਧਾਰਨ ਰਾਮ ਨਾਮ ਦੁਰਮਤ ਪਾਪ ਕਲੇਵਰ ਧੋਤਾ। ਅੰਤ ਕਾਲ ਜਮ ਜਾਲ ਤੋੜ ਨਰਕੈ ਵਿੱਚ ਨਾ ਖਾਧਿਓਸ ਗੋਤਾ। ਗਈ ਬੈਕੁੰਠ ਬਿਮਾਨ ਚੜ੍ਹ ਨਾਮ ਨਰੈਣ ਛੋਤ ਅਛੋਤਾ। ਥਉ ਨਿਥਾਵੈ ਮਾਨ ਪੜੋਤਾ। ਸੋ ਭਾਈ ਅੱਜ ਦੀ ਕਥਾ ਇੰਨੀ ਹੈ। ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ। ਵੱਧ ਤੋਂ ਵੱਧ ਆਪ ਜੀ ਦੇ ਨਾਲ ਸਾਖੀਆਂ ਭਗਤਾਂ ਦੀਆਂ ਸਾਰਿਆਂ ਦੀਆਂ ਰਾਤ ਨੂੰ ਡੇਲੀ ਸਾਂਝੀ ਕਰਿਆ ਕਰਾਂਗੇ। ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦਿਓ। ਫਿਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਜੋ ਕਿ ਆਪ ਜੀ ਦਾ ਲਗਾਤਾਰ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।